ਮੈਂ ਥੋੜੀ ਕਿਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ, ਲੇਕਿਨ ਇੱਥੇ ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਜਦੋਂ ਬਾਬਾ ਜੀ ਇੱਕ ਵਾਰੀ ਦਿਲ ਦੀ ਗੱਲ ਸੁਣਦੇ ਆ ਨਾ, ਆਪਣੇ ਆਪ ਅਟੈਚਮੈਂਟ ਹੁੰਦੀ ਆ। ਤੁਸੀਂ ਆਪਣੇ ਮਨ 'ਚ ਕੋਈ ਵੀ ਧਾਰ ਲਵੋ, ਤੁਹਾਨੂੰ ਬਾਬਾ ਜੀ ਅੱਗੇ ਕੁਝ ਬੋਲਣ ਦੀ ਲੋੜ ਨਹੀਂ, ਬਾਬਾ ਜੀ ਆਪਣੇ ਆਪ ਸੁਣਦੇ ਨੇ। ਤੁਸੀਂ ਚਾਹੇ ਘਰ ਬੈਠੇ, ਚਾਹੇ ਕਿਸੇ ਵੀ ਕੋਨੇ 'ਚ ਬੈਠੇ ਹੋ, ਬਾਬਾ ਜੀ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਤੁਸੀਂ ਮੱਥਾ ਟੇਕੋ, ਆਓ, ਦੇਖੋ ਤੁਹਾਡਾ ਆਪਣੇ ਆਪ ਵਿਸ਼ਵਾਸ ਬਣਦਾ। ਬਸ ਇੱਕ ਵਿਸ਼ਵਾਸ ਕਰਨ ਦੀ ਲੋੜ ਆ, ਆਪਣਾ ਸੱਚਾ ਮਨ ਰੱਖ ਕੇ ਤੁਸੀਂ ਆਓ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਮੈਨੂੰ ਕਾਫੀ 5-6, ਮੈਂ ਵੀਡੀਓ ਦੇਖਦੀ ਸੀ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਸੀ। ਮੈਂ ਸੋਚਿਆ ਮੈਂ ਵੀ ਜਾਂਦੀ ਹਾਂ ਹਨਾ, ਬਾਬਾ ਜੀ ਮੇਰੀ ਵੀ ਮਨੋਕਾਮਨਾ ਪੂਰੀ ਕਰਨਗੇ। ਮੈਂ ਇੱਕ ਵਾਰੀ ਆਈ, ਦੋ ਵਾਰੀ ਆਈ, ਹੁਣ ਤਾਂ ਮੈਂ ਉਡੀਕਦੀ ਹਾਂ ਕਦੋਂ ਬੁੱਧਵਾਰ ਆਵੇ ਤੇ ਮੈਂ ਬਾਬਾ ਜੀ ਦੇ ਚਰਨਾਂ 'ਚ ਆਵਾਂ ਤੇ ਮੱਥਾ ਟੇਕਾਂ। ਬਾਬਾ ਜੀ ਬਹੁਤ
ਜਦੋਂ ਦੇ ਆਉਣ ਲੱਗੇ ਹੋ ਤੁਸੀਂ, ਕੋਈ ਆਸ ਪੂਰੀ ਹੋਈ ਤੁਹਾਡੀ?
ਬਹੁਤ ਬਹੁਤ ਮੈਨੂੰ ਮੇਰੇ ਬੇਟੇ ਦੀ ਐਡਮਿਸ਼ਨ ਹੋ ਗਈ ਜਿਹੜੇ ਸਕੂਲ 'ਚ ਮੈਂ ਚਾਹੁੰਦੀ ਸੀ। ਪਿਛਲੇ ਵਾਰੀ ਟਰਾਈ ਕੀਤਾ ਸੀ, ਉੱਥੇ ਉਹਨੂੰ ਸੀਟ ਨਹੀਂ ਮਿਲੀ। ਐਰਕੀ ਉਹਦੀ ਐਡਮਿਸ਼ਨ ਹੋ ਗਈ। ਬਾਬਾ ਜੀ ਨੇ ਜੋ ਮੰਗਿਆ ਮੈਨੂੰ ਹੁਣ ਤੱਕ ਮਿਲਿਆ। ਮੈਂ ਥੋੜੀ ਕਿਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ, ਲੇਕਿਨ ਇੱਥੇ ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਜਦੋਂ ਬਾਬਾ ਜੀ ਇੱਕ ਵਾਰੀ ਦਿਲ ਦੀ ਗੱਲ ਸੁਣਦੇ ਆ ਨਾ, ਆਪਣੇ ਆਪ ਅਟੈਚਮੈਂਟ ਹੁੰਦੀ ਆ। ਹੁਣ ਮੈਨੂੰ ਕਦੋਂ ਉਡੀਕਦੇ ਬੁੱਧਵਾਰ ਆਵੇ ਤੇ ਅਸੀਂ ਮੰਗਲਵਾਰ ਹੀ ਤਿਆਰੀ ਕਰ ਦਈਦੀ ਆ, ਬੁੱਧਵਾਰ ਬਸ ਆ ਜੀਦਾ, ਬਾਬਾ ਜੀ ਦੇ ਚਰਨਾਂ 'ਚ ਆ ਕੇ ਹਾਜ਼ਰੀ ਲਗਾਈ ਦੀ ਆ। ਹਾਂਜੀ, ਬਾਬਾ ਜੀ ਇੱਦਾਂ ਹੀ ਬੁਲਾਉਂਦੇ ਰਹਿਣ ਤੇ ਅਸੀਂ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।
ਮਤਲਬ ਮਨੋਂ ਤਨੋਂ ਹੋ ਕੇ ਅਰਦਾਸ ਕਰਨੀ ਚਾਹੀਦੀ ਬਸ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਕੁਛ ਮੂੰਹ ਚੋਂ ਨਾ ਵੀ ਬੋਲੋ, ਬਾਬਾ ਜੀ ਦੇ ਮੂਹਰੇ ਆ ਕੇ ਖੜ ਜਾਓ, ਤੁਹਾਨੂੰ ਖੁਦ ਬਾਬਾ ਜੀ ਨੇ ਜੋ ਮੰਗਿਆ ਤੁਹਾਨੂੰ ਮਿਲਦਾ ਵਾ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਜਾਨੀ ਜਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਥੋੜੀ ਕਿਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ, ਲੇਕਿਨ ਇੱਥੇ ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਜਦੋਂ ਬਾਬਾ ਜੀ ਇੱਕ ਵਾਰੀ ਦਿਲ ਦੀ ਗੱਲ ਸੁਣਦੇ ਆ ਨਾ, ਆਪਣੇ ਆਪ ਅਟੈਚਮੈਂਟ ਹੁੰਦੀ ਆ। ਤੁਸੀਂ ਆਪਣੇ ਮਨ 'ਚ ਕੋਈ ਵੀ ਧਾਰ ਲਵੋ, ਤੁਹਾਨੂੰ ਬਾਬਾ ਜੀ ਅੱਗੇ ਕੁਝ ਬੋਲਣ ਦੀ ਲੋੜ ਨਹੀਂ, ਬਾਬਾ ਜੀ ਆਪਣੇ ਆਪ ਸੁਣਦੇ ਨੇ। ਤੁਸੀਂ ਚਾਹੇ ਘਰ ਬੈਠੇ, ਚਾਹੇ ਕਿਸੇ ਵੀ ਕੋਨੇ 'ਚ ਬੈਠੇ ਹੋ, ਬਾਬਾ ਜੀ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਤੁਸੀਂ ਮੱਥਾ ਟੇਕੋ, ਆਓ, ਦੇਖੋ ਤੁਹਾਡਾ ਆਪਣੇ ਆਪ ਵਿਸ਼ਵਾਸ ਬਣਦਾ। ਬਸ ਇੱਕ ਵਿਸ਼ਵਾਸ ਕਰਨ ਦੀ ਲੋੜ ਆ, ਆਪਣਾ ਸੱਚਾ ਮਨ ਰੱਖ ਕੇ ਤੁਸੀਂ ਆਓ। ਬਾਬਾ ਮੈਨੂੰ ਕਾਫੀ 5-6, ਮੈਂ ਵੀਡੀਓ ਦੇਖਦੀ ਸੀ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਮੈਂ ਸੋਚਿਆ ਮੈਂ ਵੀ ਜਾਂਦੀ ਹਾਂ ਹਨਾ, ਬਾਬਾ ਜੀ ਮੇਰੀ ਵੀ ਮਨੋਕਾਮਨਾ ਪੂਰੀ ਕਰਨਗੇ। ਮੈਂ ਇੱਕ ਵਾਰੀ ਆਈ, ਦੋ ਵਾਰੀ ਆਈ, ਹੁਣ ਤਾਂ ਮੈਂ ਉਡੀਕਦੀ ਹਾਂ ਕਦੋਂ ਬੁੱਧਵਾਰ ਆਵੇ ਤੇ ਮੈਂ ਬਾਬਾ ਜੀ ਦੇ ਚਰਨਾਂ 'ਚ ਆਵਾਂ ਤੇ ਮੱਥਾ ਟੇਕਾਂ। ਬਾਬਾ ਜੀ ਬਹੁਤ
ਜਦੋਂ ਦੇ ਆਉਣ ਲੱਗੇ ਹੋ ਤੁਸੀਂ, ਕੋਈ ਆਸ ਪੂਰੀ ਹੋਈ ਤੁਹਾਡੀ?
ਬਹੁਤ ਬਹੁਤ ਮੈਨੂੰ ਮੇਰੇ ਬੇਟੇ ਦੀ ਐਡਮਿਸ਼ਨ ਹੋ ਗਈ ਜਿਹੜੇ ਸਕੂਲ 'ਚ ਮੈਂ ਚਾਹੁੰਦੀ ਸੀ। ਪਿਛਲੇ ਵਾਰੀ ਟਰਾਈ ਕੀਤਾ ਸੀ, ਉੱਥੇ ਉਹਨੂੰ ਸੀਟ ਨਹੀਂ ਮਿਲੀ। ਐਰਕੀ ਉਹਦੀ ਐਡਮਿਸ਼ਨ ਹੋ ਗਈ। ਬਾਬਾ ਜੀ ਨੇ ਜੋ ਮੰਗਿਆ ਮੈਨੂੰ ਹੁਣ ਤੱਕ ਮਿਲਿਆ।
ਮੈਂ ਥੋੜੀ ਕਿਤੇ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ, ਲੇਕਿਨ ਇੱਥੇ ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ। ਜਦੋਂ ਬਾਬਾ ਜੀ ਇੱਕ ਵਾਰੀ ਦਿਲ ਦੀ ਗੱਲ ਸੁਣਦੇ ਆ ਨਾ, ਆਪਣੇ ਆਪ ਅਟੈਚਮੈਂਟ ਹੁੰਦੀ ਆ। ਹੁਣ ਮੈਨੂੰ ਕਦੋਂ ਉਡੀਕਦੇ ਬੁੱਧਵਾਰ ਆਵੇ ਤੇ ਅਸੀਂ ਮੰਗਲਵਾਰ ਹੀ ਤਿਆਰੀ ਕਰ ਦਈਦੀ ਆ, ਬੁੱਧਵਾਰ ਬਸ ਆ ਜੀਦਾ, ਬਾਬਾ ਜੀ ਦੇ ਚਰਨਾਂ 'ਚ ਆ ਕੇ ਹਾਜ਼ਰੀ ਲਗਾਈ ਦੀ ਆ। ਹਾਂਜੀ, ਬਾਬਾ ਜੀ ਇੱਦਾਂ ਹੀ ਬੁਲਾਉਂਦੇ ਰਹਿਣ ਤੇ ਅਸੀਂ ਆਉਂਦੇ ਰਹੀਏ। ਵਾਹਿਗੁਰੂ ਜੀ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਮਨੋਂ ਤਨੋਂ ਹੋ ਕੇ ਅਰਦਾਸ ਕਰਨੀ।
ਤੁਸੀਂ ਕੁਛ ਮੂੰਹ ਚੋਂ ਨਾ ਵੀ ਬੋਲੋ, ਬਾਬਾ ਜੀ ਦੇ ਮੂਹਰੇ ਆ ਕੇ ਖੜ ਜਾਓ, ਤੁਹਾਨੂੰ ਖੁਦ ਬਾਬਾ ਜੀ ਨੇ ਜੋ ਮੰਗਿਆ ਤੁਹਾਨੂੰ ਮਿਲਦਾ ਵਾ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।